ਪਰਮਾਤਮਾ ਦੇ ਘਰ ਦੇ ਜਿਹੜੇ ਦਰਵਾਜ਼ੇ ਨੇ, ਕਵਾੜ, ਉਹ ਜਿਹੜੇ ਨੇ ਸਵੇਰੇ ਖੁੱਲ੍ਹਦੇ ਨੇ, ਉਹ ਦੁਨੀਆ ਤੋਂ ਸਭ ਤੋਂ ਵੱਖਰਾ ਆ।
ਹੂੰ
ਭਾਵੇਂ ਅਸੀਂ ਸਿੱਖੀ ਤੋਂ ਕੋਸੋਂ ਦੂਰ ਸੀ, ਸਿੱਖ ਧਰਮ ਦੇ ਵਿੱਚ ਵੀ ਜਨਮ ਲੈ ਕੇ, ਲੇਕਿਨ ਜਦੋਂ ਸਕੂਲ ਟਾਈਮ ਜਾਂ ਕਾਲਜ ਟਾਈਮ ਅਸੀਂ ਐਗਜ਼ਾਮੀਨੇਸ਼ਨ ਦੀ ਤਿਆਰੀ ਕਰਨੀ ਵੀਰ ਜੀ, ਜਦੋਂ ਸੂਈ ਬਾਰਾਂ ਵਜੇ ਤੋਂ ਬਾਅਦ ਕਲਿੱਕ ਕਰਦੀ ਸੀ, ਸਾਨੂੰ ਅੰਦਰੂਨੀ ਤੌਰ ਤੇ ਅਹਿਸਾਸ ਹੋ ਜਾਂਦਾ ਵੀ ਕੁਝ ਨਾ ਕੋਈ ਕਰਾਮਾਤ ਵਾਪਰਦੀ ਹੈ।
ਹੂੰ ਹੂੰ
ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸਾਨੂੰ ਪਤਾ ਨਹੀਂ ਸੀ ਵੀ ਇਹਨੂੰ ਅੰਮ੍ਰਿਤ ਵੇਲਾ ਬੋਲਦੇ ਆ।
ਹੂੰ
ਥੋੜ੍ਹਾ ਜਿਹਾ ਵੀ ਪੜ੍ਹਦੇ ਸੀ ਨਾ ਤੇ ਐਗਜ਼ਾਮ ਬਹੁਤ ਸੋਹਣਾ ਜਾਂਦਾ ਸੀ।
ਅਸੀਂ ਖੁਦ ਸਵੇਰੇ ਉੱਠ ਕੇ ਪੜ੍ਹਦੇ ਸੀ।
ਇਹ ਅਗੰਮੀ ਕਰਾਮਾਤ ਵਾਪਰਦੀ ਹੈ ਧਰਤੀ ਤੇ।
ਹੂੰ
ਇਸਲਾਮ ਧਰਮ ਦੇ ਵਿੱਚ ਕਿਹਾ ਵੀ ਖੁਦਾ ਤੇ ਧਰਤੀ ਤੇ ਆ ਜਾਂਦਾ, ਪੁਕਾਰ ਕਰਦਾ ਵੀ ਭਾਈ ਜਿਹਨੇ ਜੋ ਮੰਗਣਾ ਮੰਗ ਲਓ, ਜਿਹਨੇ ਜੋ ਲੈਣਾ ਲੈ ਲਓ, ਮਾਫੀ ਮੰਗਣੀ ਆ, ਪਾਪ ਕਟਾਉਣੇ ਆ, ਕੱਟ ਦਿਆਂਗੇ।
ਹੂੰ
ਸਿੱਖ ਧਰਮ ਦੇ ਵਿੱਚ ਕੀ ਹੋ ਰਿਹਾ? ਜਦੋਂ ਟੀਚਰ, ਸਾਡੇ ਇੱਥੇ ਸਿੱਖ ਧਰਮ ਦੇ ਵਿੱਚ ਇਸ ਨੂੰ ਬੋਲਦੇ ਆ ਪ੍ਰਚਾਰਕ,
ਜੀ,
ਜੋ ਸੰਗਤ ਨੂੰ ਅਵੇਅਰ ਕਰਦਾ, ਉਹਦੇ ਮੁਖੋਂ ਕਹੀ ਗੱਲ ਲੱਖਾਂ ਤੱਕ ਪਹੁੰਚਣੀ ਆ।
ਹੂੰ
ਜੇ ਉਹ ਕਹਿ ਦੇ ਵੀ ਭਾਈ ਅੰਮ੍ਰਿਤ ਵੇਲੇ ਕੋਈ ਗੱਲਬਾਤ ਹੀ ਨਹੀਂ ਹੈਗੀ, ਤੁਸੀਂ ਭਾਵੇਂ ਸਵੇਰੇ ਛੇ ਵਜੇ ਉੱਠੋ, ਦਸ ਵਜੇ ਉੱਠੋ, ਬਾਰਾਂ ਵਜੇ ਸਿਖਰ ਦੁਪਹਿਰੇ, ਕੋਈ ਗੱਲ ਨਹੀਂ, ਇੱਦਾਂ ਥੋੜ੍ਹਾ ਹੋ ਸਕਦਾ। ਭਗਤ ਫਰੀਦ ਜੀ ਫਰਮਾਨ ਕਰਦੇ ਨੇ, ਪਿਛਲ ਰਾਤ ਨਾ ਜਾਗਿਓ ਜੀਵੰਦੜੋ ਮੋਇਓ। ਜਦੋਂ ਇਨਸਾਨ ਸਵੇਰੇ ਲੇਟ ਉੱਠਦਾ, ਸੂਰਜ ਉਗਣ ਦੇ ਬਾਅਦ, ਉਹ ਮਰਿਆਂ ਦੇ ਬਰਾਬਰ ਆ।
ਹੂੰ ਜੀ
ਤੁਸੀਂ ਵੇਖਿਆ ਹੋਣਾ, ਇਹਨੂੰ ਬੋਲਦੇ ਆ ਦਲਿੱਦਰ, ਆਲਸ, ਦਿਲ ਹੀ ਨਹੀਂ ਕਰਦਾ।
ਹੂੰ ਹੂੰ
ਸਾਹਮਣੇ ਰੇਂਜ ਰੋਵਰ ਖੜੀ ਆ, ਬੈਠੇ ਆ, ਮਨ ਖੁਸ਼ ਹੀ ਨਹੀਂ ਹੈਗਾ। ਕਰੋੜਾਂ ਦੀ ਗੱਡੀਆਂ 'ਚ ਘੁੰਮ ਰਹੇ ਨੇ ਲੋਕ, ਡਿਪਰੈਸ਼ਨ ਦੇ ਸ਼ਿਕਾਰ।
ਹੂੰ
ਅੰਮ੍ਰਿਤ ਵੇਲਾ ਨਾ ਉੱਠਣਾ, ਇਹ ਸਿੱਧਾ ਸਿੱਧਾ ਇਨਸਾਨ ਨੂੰ ਡਿਪਰੈਸ਼ਨ ਦੇ ਰਿਹਾ। ਔਰ ਡਿਪਰੈਸ਼ਨ ਦੀ ਇੱਕੋ ਦਵਾਈ ਹੈ, ਉਹ ਹੈ ਬ੍ਰਹਮ ਮੂਰਤਾ।
ਬ੍ਰਹਮ ਮਹੂਰਤ।
ਅੰਮ੍ਰਿਤ ਵੇਲਾ, ਬ੍ਰਹਮ ਮੂਰਤ ਇੱਕੋ ਗੱਲ ਆ।
ਹੂੰ
ਹਿੰਦੂ ਰਿਲੀਜਨ ਦੇ ਵਿੱਚ ਇਸ ਨੂੰ ਬ੍ਰਹਮ ਮੂਰਤਾ ਬੋਲਦੇ ਆ, ਮਤਲਬ ਰੱਬ ਦਾ ਵੇਲਾ, ਸ਼ੁਭ ਮੂਰਤ, ਸਭ ਤੋਂ ਉੱਚਾ ਵੇਲਾ।
ਹੂੰ
ਲੋਕ ਡਿਪਰੈਸ਼ਨ ਦੀਆਂ ਦਵਾਈਆਂ ਖਾ ਰਹੇ ਨੇ। ਅੰਮ੍ਰਿਤ ਵੇਲਾ ਨਾ ਉੱਠਣਾ, ਬਹੁਤ ਜ਼ਿਆਦਾ ਇਨਸਾਨ ਤਕਲੀਫ ਦੇ ਵਿੱਚ ਆ ਚੁੱਕਿਆ ਅੱਜ ਦਾ, ਸਟ੍ਰੈਸ ਇੰਨਾ ਜ਼ਿਆਦਾ ਵੱਧ ਚੁੱਕਿਆ।
ਪਰ ਜਦੋਂ ਲੋਕ ਹਵਾਲਾ ਦਿੰਦੇ, ਕਹਿੰਦੇ ਕਿ ਦੁਨੀਆ ਦੇ ਜਿਹੜੇ ਵੱਡੇ ਅਮੀਰ ਨੇ ਉਹਨਾਂ 'ਚ ਬਹੁਤ ਵੱਡੀ ਜਿਹੜੀ ਗਿਣਤੀ ਹੈਗੀ ਉਹ ਉਹਨਾਂ ਦੀ ਜਿਹੜੇ ਨਾਸਤਿਕ ਹੈ, ਰੱਬ ਨੂੰ ਹੀ ਨਹੀਂ ਮੰਨਦੇ।
ਅਮੀਰੀ ਵੀ ਕਈ ਪ੍ਰਕਾਰ ਦੀ ਹੈ।
ਹੂੰ।
ਮਟੀਰੀਅਲਿਸਟਿਕ ਅਮੀਰੀ, ਇਹ ਉਸ ਨੂੰ ਟਾਰਗੇਟ ਕਰ ਰਹੇ ਨੇ।
ਹੂੰ।
ਤੁਹਾਡੀ ਜੇਬ ਦੇ ਵਿੱਚ, ਬੈਂਕ ਦੇ ਵਿੱਚ ਲੱਖਾਂ ਰੁਪਏ ਪਏ ਹੋਣ, ਜੇ ਤੁਹਾਡੇ ਮਨ ਦੇ ਵਿੱਚ ਸਕੂਨ ਹੀ ਨਹੀਂ, ਸ਼ਾਂਤੀ ਨਹੀਂ, ਤੁਸੀਂ ਕੀ ਕਰੋਗੇ? ਧਰਮ ਦੀ ਦੁਨੀਆ ਦੇ ਵਿੱਚ ਜਿਹਦੇ ਕੋਲ ਸਕੂਨ ਹੈ, ਸ਼ਾਂਤੀ ਹੈ, ਖੁਸ਼ੀ ਹੈ,
ਹੂੰ।
ਆਨੰਦ ਹੈ, ਚੜ੍ਹਦੀ ਕਲਾ ਪੂਰੀ ਅੰਦਰੂਨੀ ਤੌਰ ਤੇ, ਉਹ ਅਸਲੀ ਅਮੀਰੀ ਗਿਣੀ ਜਾਂਦੀ ਹੈ।
ਜੀ। ਹੂੰ। ਚੜ੍ਹਦੀ ਕਲਾ ਦੀ ਤੁਸੀਂ ਗੱਲ ਕੀਤੀ, ਕੀ ਚੜ੍ਹਦੀ ਕਲਾ ਦਾ ਰਾਜ਼ ਕੀ ਸਮਝ ਪਾਏ ਹੋ ਤੁਸੀਂ?
ਪਰਮਾਤਮਾ ਦੇ ਨਿਯਮ। ਅੱਜ ਅਸੀਂ ਪਰਮਾਤਮਾ ਦੇ ਨਿਯਮ ਕਿਹੜੇ ਨੇ ਵਿਚਾਰ ਕਰਾਂਗੇ।
ਹੂੰ।
ਇੱਕ ਗੱਲ ਕੀਤੀ ਅੰਮ੍ਰਿਤ ਵੇਲੇ ਦੀ।
ਹੂੰ।
ਬਾਰਾਂ ਵਜੇ ਤੋਂ ਬਾਅਦ ਇੱਕ ਗੁਰਸਿੱਖ ਨੂੰ ਉੱਠਣ ਦਾ ਹੁਕਮ ਹੈ ਕੇਸ਼ੀ ਇਸ਼ਨਾਨ ਕਰਕੇ ਸਿਮਰਨ ਕਰਨਾ, ਉਸ ਵੇਲੇ ਪਰਮਾਤਮਾ ਨੂੰ ਯਾਦ ਕਰਨਾ, ਝੋਲੀ ਅੱਡ ਕੇ, ਬਾਂਹ ਅੱਡ ਕੇ ਅਰਦਾਸ ਕਰਨੀ।
ਹੂੰ।
ਤੇ ਤੁਸੀਂ ਵੇਖੋ ਥੋੜ੍ਹੇ ਦਿਨਾਂ ਦੇ ਵਿੱਚ ਵੀ ਭਾਵੇਂ ਪਹਾੜ ਵਰਗਾ ਕੰਮ ਹੋਵੇ, ਉਹ ਸਿਰੇ ਚੜ੍ਹ ਜਾਣਾ। ਦੁਨੀਆ ਤੇ ਕੋਈ ਤਾਕਤ ਉਸ ਨੂੰ ਰੋਕ ਨਹੀਂ ਸਕਦੀ।
ਅਜ਼ਮਾਇਆ ਤੁਸੀਂ?
ਬਿਲਕੁਲ, ਕਿਉਂਕਿ ਸਿੱਧਾ ਕਨੈਕਸ਼ਨ ਤੁਹਾਡਾ ਪਰਮਾਤਮਾ ਦੇ ਨਾਲ ਹੁੰਦਾ ਉਦੋਂ।
ਮਹਿਸੂਸ ਹੁੰਦਾ?
ਬਿਲਕੁਲ।
ਸੁਪਨਾ ਤਾਂ ਨਹੀਂ ਹੁੰਦਾ?
ਸੁਪਨਾ ਨਹੀਂ ਹੈ, ਇਹ ਰਿਐਲਿਟੀ ਹੈ। ਤੁਸੀਂ ਆਪਣੀ ਤਕਦੀਰ ਖੁਦ ਲਿਖਦੇ ਆ ਅੰਮ੍ਰਿਤ ਵੇਲੇ। ਉੱਠਦੇ ਕਿੰਨੇ ਕੁ ਹੈ? ਕੋਈ ਵੀ ਨਹੀਂ, ਮੁੱਠੀ ਭਰ। ਤੇ ਜਿਹੜੇ ਉੱਠਣਾ ਚਾਹੁੰਦੇ ਨੇ ਉਹਨਾਂ ਨੂੰ ਟੈਕਨੀਕ ਨਹੀਂ ਪਤਾ।
ਟੈਕਨੀਕ ਕੀ ਹੈ?
ਬੇਜ਼ੁਬਾਨ ਜਾਨਵਰਾਂ ਨੂੰ ਮਾਰਦੇ ਆ, ਇਹਨੂੰ ਵੱਢ ਕੇ ਖਾ ਲਿਆ, ਉਹਨੂੰ ਵੱਢ ਕੇ ਖਾ ਲਿਆ, ਆਹ ਖਾ ਲਿਆ, ਉਹ ਖਾ ਲਿਆ, ਨਾਨ ਵੈਜ।
ਹੂੰ।
ਫਿਰ ਤੁਹਾਡੇ ਅੰਦਰ ਧਰਮ ਦਾ ਨਿਵਾਸ ਨਹੀਂ ਹੋ ਸਕਦਾ।
ਪਰ ਤਖਤ ਸਾਹਿਬ ਤੇ ਤਾਂ ਝਟਕਾ ਵਰਤਾਇਆ ਜਾਂਦਾ।
ਹਜੂਰ ਸਾਹਿਬ ਉਹ ਮਨਮਤ ਹੈ।
ਜੀ।
ਤਦੇ ਅੱਜ ਤੁਸੀਂ ਵੇਖ ਰਹੇ ਆ ਵੀ ਚੰਨ ਚੜ੍ਹਿਆ ਹੋਵੇ,
ਹੂੰ।
ਉਹਦਾ ਪ੍ਰਕਾਸ਼ ਨਾ ਆਵੇ ਤਾਂ ਹੋ ਸਕਦਾ? ਜਿਨ੍ਹਾਂ ਦੀ ਚੜ੍ਹਦੀ ਕਲਾ ਹੋਵੇ ਸੱਚੀ, ਉਹ ਤੇ ਪੱਕੀ ਗੱਲ ਆ ਗੱਜਣਗੇ ਇਸ ਸੰਸਾਰ ਤੇ, ਉਹਨਾਂ ਦਾ ਰੁਤਬਾ ਬੋਲੇਗਾ।
ਹੂੰ। ਤੁਸੀਂ ਹੂੰ। ਤੁਸੀਂ ਸਿੱਖੀ ਦੇ ਵਿੱਚ ਜੋ ਲੋਕ ਝਟਕਾ ਇਸਤੇਮਾਲ ਕਰਦੇ ਆ, ਖਾਂਦੇ ਨੇ, ਉਹਨੂੰ ਮਨਮਤ ਮੰਨਦੇ ਹੋ?
ਅਸੀਂ ਮੰਨਦੇ ਨਹੀਂ, ਇਹ ਸਿੱਧ ਹੈ ਗੁਰੂ ਸਾਹਿਬ ਵੱਲੋਂ।
ਹਵਾਲਾ ਹੈ ਕਿਤੇ?
ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਚਾਹੇ ਸ਼੍ਰੀ ਦਸਮ ਪਾਤਸ਼ਾਹ ਦੀ ਬਾਣੀ ਹੈ, ਸ਼੍ਰੀ ਸਰਬਲੋਹ ਪ੍ਰਕਾਸ਼ ਹੈ, ਕਿਤੇ ਵੀ ਮਾਸ ਖਾਣ ਦੀ ਆਗਿਆ ਨਹੀਂ ਦਿੱਤੀ ਹੋਈ। ਚਾਹੇ ਉਹ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਨੇ ਵੀ ਕਹਿ ਦਿੱਤਾ ਸੀ ਵੀ ਖਾ ਸਕਦੇ ਆ, ਕਿਤੇ ਨਹੀਂ ਹੈਗਾ। ਇੱਕ ਸਮਾਂ ਸੀ ਭਰਾ ਜੀ, ਦਸ ਸਾਲ ਪਿੱਛੇ ਅਸੀਂ ਚਲੇ ਜਾਈਏ, ਸਾਡਾ ਹਿਰਦਾ ਫਰੋਲਦਾ।
ਹੂੰ।
ਗਲਤੀ ਨਾਲ ਕੋਈ ਪਰਿਵਾਰ ਦਾ ਮੈਂਬਰ ਜੇ ਪੇਸਟਰੀ ਖਾ ਲੈਂਦਾ ਸੀ ਨਾ, ਕੇਕ, ਜਦੋਂ ਪਤਾ ਲੱਗਦਾ ਸੀ ਵੀ ਇਹਦੇ 'ਚ ਆਂਡਾ ਆ, ਤਾਂ ਰੋਂਦੇ ਹੁੰਦੇ ਸੀ ਲੋਕ।
ਹੂੰ। ਹੂੰ।
ਵੀ ਯਾਰ ਹੁਣ ਗਲਤੀ ਹੋ ਗਈ, ਹੁਣ ਦੁਬਾਰਾ ਜਾਣਾ ਪੈਣਾ ਅੰਮ੍ਰਿਤ ਛਕਣਾ ਸੀ। ਕਿਤੇ ਕੜਛੀ ਲੱਗ ਜਾਣੀ, ਕੋਈ ਮੀਟ ਖਾਣ ਵਾਲਾ ਬੰਦਾ ਉਹਦੇ ਘਰ ਚਲ ਜਾਣਾ, ਉਹ ਲੋਕ ਪਾਣੀ ਨਹੀਂ ਸੀ ਪੀਂਦੇ ਲੋਕ, ਇੰਨਾ ਪਰਹੇਜ਼ ਹੁੰਦਾ ਸੀ।
ਹੂੰ।
ਤੁਸੀਂ ਖੁਦ ਸੁਣਿਆ ਵੀ ਹੋਣਾ।
ਬਿਲਕੁਲ।
ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਬਾਹਰ ਨਿਕਲਣਾ ਸੀ, ਅਸੀਂ ਇਨਸਾਨ ਬਣਨਾ ਸੀ। ਮਲਪਕ ਖਾਣਿਆਂ ਦੇ ਵਿੱਚੋਂ, ਨਸ਼ਿਆਂ ਦੇ ਵਿੱਚੋਂ, ਵਿਕਾਰਾਂ ਦੇ ਵਿੱਚੋਂ ਧਰਮ ਨੇ ਸਾਨੂੰ ਬਾਹਰ ਕੱਢਣਾ ਸੀ।
ਹੂੰ।
ਇਹ ਸਾਰੀਆਂ ਚੀਜ਼ਾਂ ਧਰਮ ਦੇ ਵਿੱਚ ਲਿਆ ਕੇ ਰੱਖ ਦਿੱਤੀਆਂ।
ਉਹ ਕਹਿੰਦੇ ਵੀ ਮਾਰਸ਼ਲ ਕੌਮ ਆ ਸਿੱਖ, ਜੰਗ ਲੜਨ ਦੇ ਲਈ ਮਾਸ ਖਾਣਾ ਪਊਗਾ। ਜ- ਜਿਹੜਾ ਬੰਦਾ ਕਹਿੰਦੇ ਬੱਕਰਾ ਨਹੀਂ ਝਟਕਾ ਸਕਦਾ, ਉਹ ਜੰਗ ਕਿਵੇਂ ਲੜੂਗਾ? ਇਹ ਦਲੀਲਾਂ ਨੇ ਉਹਨਾਂ ਦੀਆਂ।
ਕੋਈ ਕੀੜੀ, ਕੋਈ ਕਾਢਾ ਸਾਡੇ ਜੇ ਤੇ ਅਸੀਂ ਧਿਆਨ ਨਹੀਂ ਦਿੱਤਾ, ਅਣਜਾਣਪੁਣੇ 'ਚ ਹੋ ਗਿਆ, ਉਹ ਪਰਮਾਤਮਾ ਦੀ ਖੇਡ ਆ।
ਹੂੰ।
ਜੇ ਸਾਨੂੰ ਡਰਾਈਵ ਕਰਦੇ ਵੀ ਲੱਗ ਜਾਂਦਾ ਵੀ ਕੋਈ ਕੀੜਾ ਜਾਂ ਇੱਦਾਂ ਦੀ ਕੋਈ ਚੀਜ਼ ਅੱਗੇ ਆ ਰਹੀ ਆ, ਅਸੀਂ ਉਹਦੇ 'ਤੇ ਟਾਇਰ ਨਹੀਂ ਲੰਘਾਉਂਦੇ। ਲੇਕਿਨ ਜੇ ਕੋਈ ਸਮਾਜ ਦਾ ਦੁਸ਼ਮਣ ਆ, ਕੋਈ ਦੁਸ਼ਟ ਆ, ਬਹੁਤ ਉਹ ਪਾਪ ਕਰ ਰਿਹਾ ਆ, ਭਲੇ ਲੋਕਾਂ ਦਾ ਬਹੁਤ ਨੁਕਸਾਨ ਕਰ ਰਿਹਾ ਆ,
ਹੂੰ। ਹੂੰ।
ਤਾਂ ਜਿਹੜੇ ਦਾਲ ਫੁਲਕੇ ਖਾਣ ਵਾਲੇ ਵੀ ਆ ਨਾ, ਉਹ ਉਹਨਾਂ ਦੁਸ਼ਟਾਂ ਨੂੰ ਉਹਨਾਂ ਦੀ ਬੋਟੀ ਬੋਟੀ ਕਰਕੇ ਟੋਕਰੀ 'ਚ ਪਾ ਸਕਦੇ, ਇੰਨਾ ਦਮ ਰੱਖਦੇ ਨੇ।
ਜੀ। ਹੂੰ।
ਬੱਬਰ ਖਾਲਸਾ ਆਰਗੇਨਾਈਜੇਸ਼ਨ, ਜਿਨ੍ਹਾਂ ਨੇ ਜ਼ੁਲਮ ਦਾ ਟਾਕਰਾ ਕੀਤਾ ਸੀ, ਸਾਰੇ ਵੈਸ਼ਨੋ ਸੀ।
ਹੂੰ।
ਸਾਡੀ ਮਦਰ ਦਾ ਜਦੋਂ ਵਿਆਹ ਹੋਇਆ, ਗਿਆਰਾਂ ਬੰਦੇ ਦੀ ਬਰਾਤ ਸੀ, ਅਲਾਓ ਨਹੀਂ ਸੀ ਕਰਦੇ ਵੱਧ, ਤਾਂ ਕਿ ਕੁੜੀ ਵਾਲਿਆਂ ਦੇ ਉੱਤੇ ਖਰਚਾ ਦਾ ਲੋਡ ਨਾ ਆਵੇ, ਪਰੇਸ਼ਾਨ ਨਾ ਹੋਣ ਅਗਲੇ।
ਹੂੰ।
ਜੇ ਵਿਆਹ ਦੇ ਵਿੱਚ ਮੀਟ ਕਿਤੇ ਬਣਦਾ ਉਹਨਾਂ ਨੂੰ ਸੂਹ ਲੱਗ ਗਈ ਤੇ ਉਹ ਹਾਲ ਕਰਦੇ ਸੀ ਉਹ ਦੋਨੇ ਪਰਿਵਾਰਾਂ ਦਾ, ਨਾਲੇ ਗੋਹਾ ਘੋਲ ਦਿੰਦੇ ਸੀ।
ਹੂੰ। ਹੂੰ।
ਇਹ ਸਾਡੀ ਮਦਰ ਨੇ ਸਾਨੂੰ ਖੁਦ ਦੱਸਿਆ ਹੋਇਆ। ਦਾਜ ਨਹੀਂ ਸੀ ਅਲਾਉਡ ਉਸ ਟਾਈਮ।
ਹੂੰ।
ਲੋਕ ਚੋਰੀ ਛਿਪੇ ਕੋਈ ਫਰਿੱਜ ਜਾਂ ਕੂਲਰ ਦੇ ਕੇ ਆਉਂਦੇ ਸੀ ਰਾਤੋਂ ਰਾਤ। ਇੰਨੇ ਅਸੂਲ ਪੱਕੇ ਸੀ।
ਹੂੰ।
ਜਦੋਂ ਤਖਤ ਸ੍ਰੀ ਅਕਾਲ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਜ਼ਾਲਮਾਂ ਵੱਲੋਂ, ਅੰਦਰ ਜਿਹੜੇ ਸੂਰਮੇ ਸ਼ਹੀਦ ਹੋਏ ਆ, ਉਹਨਾਂ ਦੇ ਨਾਲ ਕੁਝ ਹੋਰ ਵੀ ਖਾਸ ਚੀਜ਼ ਲੱਭੀ ਆ ਫੌਜ ਨੂੰ, ਉਹ ਸੀ ਬੋਰੀਆਂ ਭੁੱਜੇ ਚਣਿਆਂ ਦੀਆਂ।
ਹੂੰ। ਹੂੰ।
ਭੁੱਜੇ ਚਣੇ ਛਕ ਕੇ ਤੇ ਜਲ ਛਕ ਕੇ ਉਹਨਾਂ ਨੇ ਐਡਾ ਵੱਡਾ ਟਾਕਰਾ ਕੀਤਾ। ਅਸੀਂ ਆਪਣੇ ਆਪ ਨੂੰ ਮਾਰਨਾ, ਆਪਣੀਆਂ ਖੁਆਇਸ਼ਾਂ ਨੂੰ ਮਾਰਨਾ,
ਹੂੰ।
ਆਪਣੀਆਂ ਚਾਹਤਾਂ ਨੂੰ ਮਾਰਨਾ।
ਤੇ ਇੱਥੇ ਲੋਕ ਮੂੰਹ ਦੇ ਸਵਾਦ ਵਾਸਤੇ ਉਹ ਜਾਨਵਰਾਂ ਨੂੰ ਮਾਰ ਰਹੇ ਨੇ।
ਉਹ ਕਹਿੰਦੇ ਕਿ ਨਾਮ ਪਿੱਛੇ ਸਿੰਘ ਲੱਗਦਾ, ਸ਼ੇਰ ਦੀ ਖੁਰਾਕ ਹੈ ਮੀਟ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੱਥੇ ਇੱਕ ਪੰਕਤੀ ਆਉਂਦੀ ਹੈ ਵੀ ਸਿੰਘ ਰੁਚੇ ਸਦ ਭੋਜਨ ਮਾਸ, ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਇਹ ਵੀ ਆਉਂਦੀ ਆ ਵੀ ਜਿਹੜੇ ਲੋਕ ਸ਼ੇਰਾਂ ਦਾ ਭੋਜਨ ਕਰਦੇ ਨੇ, ਉਸ ਟਾਈਮ ਮੈਨੂੰ ਪੰਕਤੀ ਯਾਦ ਨਹੀਂ ਆ ਰਹੀ, ਮੋਬਾਈਲ ਦੇ ਵਿੱਚ ਆ, ਜਿਹੜੇ ਲੋਕ ਸ਼ੇਰਾਂ ਦਾ ਭੋਜਨ ਕਰਦੇ ਨੇ ਉਹ ਧਰਮੀ ਨਹੀਂ, ਉਹ ਠੱਗ ਨੇ।
ਜੀ। ਹੂੰ। ਹੂੰ।